ਚੁਆਇਸ ਦੇ ਮੁਤਾਬਕ ਗੱਡੀ ਤੁਸੀਂ ਬੁਕਿੰਗ ਕਰਾ ਸਕਦੇ ਹੋ। ਇਹਨਾਂ ਦੀ ਇੱਧਰ ਚਾਹ ਦੀ ਸਟਾਲ ਹੈ ਮੇਰੇ ਖਿਆਲ 'ਚ, ਇੱਕ ਦੁਕਾਨ ਹੀ ਇਹਨਾਂ ਦੀ। ਹਾਂ, ਇੱਧਰਲੇ ਪਾਸੇ ਇਹਨਾਂ ਦੀ ਚਾਹ ਦੀ ਸਟਾਲ ਹੈ, ਠੰਡਾ ਵਗੈਰਾ ਕੁਝ ਵੀ ਲੈ ਸਕਦੇ ਹੋ। ਇੱਧਰਲੇ ਪਾਸੇ ਇਹਨਾਂ ਦਾ ਆਫਿਸ ਹੈ, ਬੁਕਿੰਗ ਕਰਦੇ ਜਿੱਥੇ। ਤੇ ਇੱਧਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਦਰਬਾਰ ਸਾਹਿਬ ਦਾ ਗੁੰਮਟ ਦਿਖ ਰਿਹਾ ਹੈ ਨਾ, ਨਿਸ਼ਾਨ ਸਾਹਿਬ ਦਿਖ ਰਿਹਾ ਹੈਗਾ, ਬਿਲਕੁਲ ਨਾਲ ਹੀ ਹੈ, ਸਿਰਫ 100 ਕੁ ਫੁੱਟ ਦੀ ਦੂਰੀ ਤੇ ਹੈ, 10 ਕੁ ਦੁਕਾਨਾਂ ਛੱਡ ਕੇ ਬਸ। ਤੇ ਇੱਥੋਂ ਤੁਸੀਂ ਬੁਕਿੰਗ ਕਰਾ ਸਕਦੇ ਹੋ। ਬਾਕੀ ਬਣੇ ਰਹੋ ਬਲੌਗ ਦੇ ਨਾਲ। ਤੇ ਦੋ ਪੰਪ ਉੱਥੇ ਹੈ, ਤੀਜਾ ਪੰਪ ਆ ਸੀ ਸੱਚ, ਇਹ ਹੈਗਾ ਗਾ, ਇਹ ਵੀ HP ਦਾ ਹੀ। ਪੰਪ ਬਹੁਤ ਆ ਵੀਰੇ ਇੱਥੇ, ਕਿਉਂਕਿ ਤੇਲ ਦੀ ਖਪਤ ਜ਼ਿਆਦਾ ਹੋਣ ਕਰਕੇ ਪੰਪ ਥੋੜ੍ਹੀ ਥੋੜ੍ਹੀ ਦੂਰੀ ਤੇ ਹੀ ਹੈ। ਤੁਸੀਂ ਦੇਖ ਸਕਦੇ ਹੋ HP ਦਾ ਪੰਪ ਇੱਕ ਇਹ ਹੋ ਗਿਆ, ਇੱਕ ਇੰਡੀਅਨ ਆਇਲ ਦਾ ਹੋ ਗਿਆ, ਇੱਕ ਸਾਹਮਣੇ HP ਦਾ ਹੋਰ ਦਿਖ ਰਿਹਾ ਤੁਹਾਨੂੰ। ਪੰਪ ਬਹੁਤ ਹੈ, ਤਿੰਨ ਹੈ। ਤੇ ਪੰਪ ਮੇਰੇ ਖਿਆਲ ਚ ਅੱਗੇ ਵੀ ਹੋਣਗੇ, ਤੇ ਕਿਉਂਕਿ ਤੇਲ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਆ ਇਸ ਦਿਨਾਂ ਚ ਆ ਕੇ, ਮੇਰੇ ਖਿਆਲ ਚ ਤਾਂ ਕਰਕੇ ਕੰਪਨੀਆਂ ਉੱਥੇ ਕੰਮ ਜ਼ਿਆਦਾ ਕਰਦੀਆਂ ਜਿੱਥੇ ਤੇਲ ਪਾਣੀ ਦੀ ਜ਼ਿਆਦਾ ਖਪਤ ਹੁੰਦੀ ਆ। ਤੇ ਅਸੀਂ ਮੈਨੂੰ ਲੱਗਦਾ ਸਾਰਿਆਂ ਨਾਲੋਂ ਪਹਿਲਾਂ ਆ ਗਏ, ਅਸੀਂ ਥੋੜ੍ਹੇ ਤੱਤੇ ਕਾਹਲੇ ਵੱਧ ਆ। ਤੇ ਹਲੇ ਸਾਡੇ ਨਾਲ ਦੀ ਸੰਗਤ ਆਈ ਨਹੀਂ। ਇਹ ਕਹਿ ਰਹੇ ਸੀ ਵੀ 9-10 ਬੰਦੇ ਹੋਣਗੇ, ਚਾਰ ਕੁ ਬੰਦੇ ਹੋਰ ਆ ਤੇ ਤਿੰਨ ਅਸੀਂ ਆ, ਸੱਤ, ਤੇ ਇੱਕ ਬੰਦਾ ਹੋਰ ਹੋਊ ਮੇਰੇ ਖਿਆਲ 'ਚ, ਹਨਾ, ਬਟ ਨੌ ਕੁ ਬੰਦੇ ਕਹਿੰਦੇ ਸੀ। ਬਾਕੀ ਦੇਖਦੇ ਆ, ਅਗਲਾ ਆਪਦੇ ਹਿਸਾਬ ਨਾਲ ਸੀਟਾਂ ਬੁੱਕ ਕਰੂਗਾ, ਉੱਥੇ ਆਪਣੀ ਮਰਜ਼ੀ ਨਹੀਂ ਚੱਲਦੀ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਬਾਈ ਜੀ, ਗੁਰੂ ਘਰ ਆ ਕੇ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਟਰੈਵਲ ਵਾਲੇ ਮੰਗਦੇ ਆ, ਇਹਨਾਂ ਨੂੰ ਜ਼ਰੂਰਤ ਪੈਂਦੀ ਆ, ਇਹਨਾਂ ਨੂੰ ਸਾਰਾ ਹਿਸਾਬ ਦੇਣਾ ਪੈਂਦਾ ਗਾ ਇਹਨਾਂ ਦੀ ਉੱਤਰਾਖੰਡ ਗੌਰਮੈਂਟ ਨੂੰ ਵੀ ਕਿੰਨੇ ਬੰਦੇ ਉੱਪਰ ਗਏ ਆ। ਤੇ ਕਿਉਂਕਿ ਜਦੋਂ 12-13 ਦੇ ਵਿੱਚ ਹੜ੍ਹ ਆਏ ਸੀ ਮੇਰੇ ਖਿਆਲ 'ਚ, ਹੈ ਨਾ ਜੀ, ਉਦੋਂ ਦਾ ਲਾਗੂ ਕੀਤਾ ਹੋਇਆ ਹੈ, ਉਸ ਤੋਂ ਪਹਿਲਾਂ ਨਹੀਂ ਕਰਦੇ ਸੀਗੇ। ਤੇ ਬਾਕੀ ਵੈਸੇ ਜ਼ਰੂਰੀ ਹੈ, ਇਹਦੇ ਨਾਲ ਕੀ ਆ ਵੀ ਪਤਾ ਲੱਗ ਜਾਂਦਾ, ਨਾਲੇ ਤਾਂ ਗਿਣਤੀ ਹੋ ਜਾਂਦੀ ਹੈ ਤੇ ਨਾਲੇ ਕਿਹੜੇ ਕਿਹੜੇ ਬੰਦੇ ਉੱਪਰ ਗਏ ਆ, ਹਨਾ, ਸਾਰਿਆਂ ਦੀ ਸ਼ਨਾਖਤੀ ਹੋ ਜਾਂਦੀ ਹੈ।
ਘਟਨਾ ਕਈ ਵਾਰੀ ਕਿਸੇ ਦੀ ਹੋ ਜੇ ਨਾ।
ਹਾਂ, ਕਈ ਵਾਰੀ ਕਿਵੇਂ ਕੋਈ ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ, ਉਹਦੇ ਨਾਲ ਕੀ ਹੈ ਵੀ ਦਿੱਕਤ ਨਹੀਂ ਆਉਂਦੀ।
ਉੱਥੇ ਆਧਾਰ ਕਾਰਡ ਸਾਰਿਆਂ ਦੇ ਚਾਹੀਦੇ ਨੇ, ਜਿਹੜੇ ਜਿਹੜੇ ਨੇ ਵੀ ਜਾਣਾ ਜੀ ਮਤਲਬ।
ਹਾਂ ਹਾਂ, ਸਾਰਿਆਂ ਨੂੰ ਚਾਹੀਦੇ ਬਾਈ।
ਬਾਈ, ਬਾਈ।
ਲਓ ਜੀ, ਸਮਾਨ ਆ ਜਿਹੜਾ ਉੱਪਰ ਰੱਖਣ ਲੱਗ ਗਏ ਤੇ ਸਭ ਤੋਂ ਪਹਿਲਾਂ ਅਸੀਂ ਚਾਰੇ ਤਿੰਨੇ ਆ ਗਏ। ਤੇ ਚਲੋ ਚੰਗਾ ਹੁੰਦਾ ਹਨਾ, ਸਭ ਤੋਂ ਪਹਿਲਾਂ ਆ ਕੇ ਸਮਾਨ ਆ ਜਿਹੜਾ ਚੰਗੀ ਤਰ੍ਹਾਂ ਟਿਕ ਜਾਂਦਾ ਹਨਾ। ਤੇ ਹੈ ਜੇ ਤਾਂ ਅੰਦਰ ਰਹੇਗਾ, ਮੇਨ ਮੇਨ ਸਮਾਨ ਇਸਮੇਂ।
ਬੈਗ ਫੜਾ ਦੇ।
ਕਿਹੜਾ ਕਿੱਟ ਅੰਦਰ ਰੱਖੇਗਾ?
ਕਿੱਟ, ਹਾਂ, ਮੇਰੇ ਵਾਲੀ ਕਿੱਟ ਤਾਂ ਅੰਦਰ ਫੜਾ ਆਂਦਾ।
ਖਿਲਾਉਣਾ ਉਹ ਥੱਲੇ ਉਤਰਿਆ ਹੈਗਾ।
ਇੱਥੋਂ ਚੜ੍ਹ ਕੇ ਆਪ ਹੀ ਰੱਖ ਦੇਣਾ ਇੱਧਰ ਆਪਣੇ ਆਹ ਮੇਰੇ ਬੈਗ ਨਾਲ।
ਉਹ ਰੱਸਾ ਰੁੱਸਾ ਵੀ ਕਾਗਜ਼ ਵੀ ਪਾਊਗਾ, ਰੱਸਾ ਹੀ ਮਾਰੂਗਾ।
ਓਏ ਐਂ ਤਾਂ ਪਾਊਗਾ ਕਿਰਾ, ਰੱਖ ਤਾਂ ਦੇ, ਉਹ ਵੀ ਤਾਂ ਉਹੀ ਰੱਖਿਆ ਕਰਾਂ। ਇੱਧਰਲੇ ਪਾਸੇ ਰੱਖ ਦੇ, ਮੇਰੇ ਵਾਲੇ ਪਾਸੇ। ਤਿੰਨੇ ਬੈਗ ਆਪਣੇ ਹੀ ਟਿਕ ਜਾਣਗੇ। ਐਂ ਰੱਖ ਦੇਣਾ ਇੱਥੋਂ ਚੜ੍ਹ ਕੇ। ਲਗਭਗ ਸਾਨੂੰ ਹੋ ਗਿਆ ਇੱਥੇ ਆਇਆਂ ਨੂੰ ਪੌਣਾ ਘੰਟਾ। ਅਸੀਂ ਆਏ ਸੀਗੇ 4:30 ਤੇ ਇਹਨਾਂ ਨੇ ਚਾਰ ਬੰਦੇ ਹੋਰ ਕਰੇ ਸੀਗੇ, 10 ਕੁ ਬੰਦੇ, 9-10 ਬੰਦੇ ਇਹਨਾਂ ਨੇ ਆਹ ਟਾਟਾ ਸੂਮੋ ਵਾਸਤੇ ਉਹ ਕਰੇ ਆ। ਤੇ ਬਈ ਦੂਸਰੇ ਬੰਦੇ ਉਹ ਹੀ ਲੇਟ ਕਰਾ ਦਿੰਦੇ ਆ। ਤੇ ਅਸੀਂ ਤਾਂ ਹੁਣ 4:30 ਵਜੇ ਦੇ ਆਏ ਬੈਠੇ ਆ। ਤੇ ਬਾਈ ਜੀ ਜਦੋਂ ਵੀ ਆਉਣਾ ਥੋੜਾ ਜਿਹਾ ਨਾ ਹਿੰਮਤ ਨਾਲ ਆਇਆ ਕਰੋ।
ਆ ਰਿਹਾ ਡਰਾਈਵਰ।
ਲਓ ਜੀ
ਇਹਨਾਂ ਨੂੰ ਕਾਰਡ ਦੇ ਆਨਲਾਈਨ ਪੇਮੈਂਟ ਉਹਦੇ ਵਾਲਾ, ਜਿਹੜੀ ਪੇਮੈਂਟ ਨਹੀਂ ਕਰੀ ਸੀ ਉਹ ਕਾਰਡ ਦੀ ਫੋਟੋ ਖਿੱਚਣੀ ਇਹਨਾਂ ਨੇ, ਜਿਹੜਾ ਇਹਨਾਂ ਨੇ ਦਿੱਤਾ ਸੀਗਾ।
ਆ ਜਾ। ਅੱਛਾ ਅੱਛਾ ਅੱਛਾ,
ਦੇ ਪੈਸੇ ਦੇ, ਨਿਬੇੜ ਕੰਮ।
ਆ ਫੜੀ ਇੱਧਰ ਬਣਾ ਦੇ ਵੀਡੀਓ।
ਲਓ ਜੀ ਕਾਰਡ।
ਇੱਕ ਮਿੰਟ।
ਹੈਲੋ।
नहीं, इनको तो करोगी।
ना ना, हाँ 8 है 8।
ਫੜੀ ਮੇਰਾ ਫੋਨ।
ਲਓ ਜੀ, ਇਹਨਾਂ ਨੂੰ ਫਾਈਨਲ ਪੈਸੇ ਵਗੈਰਾ ਦੇਤੇ ਤੇ ਆਪਣੇ ਬੰਦੇ ਵੀ ਪੂਰੇ ਹੋ ਗਏ।
ਹੈਲੋ।
ਇੱਕ ਅੰਕਲ ਮੂਹਰੇ ਬੈਠੇ ਆ ਤੇ ਪਿੱਛੇ ਚਾਰ ਬੰਦੇ ਆ, ਅਸੀਂ ਹੋਵਾਂਗੇ ਤਿੰਨੇ ਵਿਚਾਲੇ।
ਹਾਂਜੀ, ਅਸੀਂ ਉੱਤਰਾਖੰਡ।
9 ਬੰਦਿਆਂ ਦੀ ਜਿਹੜੀ ਮੈਨੂੰ ਲੱਗਦਾ ਤਿਆਰੀ ਹੈ, 9 ਬੰਦੇ ਆ ਨਾ,
ਕੰਮ ਤੇ ਕਹਿ ਦਿੰਦਾ।
8, ਹਾਂ 8 ਬੰਦੇ ਆ। ਤੇ ਬਸ ਜੀ ਨਿਕਲਦੇ ਆ 5-4 ਮਿੰਟਾਂ ਤੱਕ, ਤੇ ਬਣੇ ਰਹੋ ਬਲੌਗ ਦੇ ਨਾਲ। ਬਸ ਡਰਾਈਵਰ ਕਿੱਧਰ ਗਿਆ? ਡਰਾਈਵਰ ਆ ਰਿਹਾ ਬਸ, ਫਿਰ ਤੁਰਦੇ ਆ। ਸਾਰੀ ਸੰਗਤ ਬਸ ਇੱਥੋਂ ਜਾਂਦੀ ਆ।
ਲਓ ਜੀ, ਹੁਣ ਜਦੋਂ ਅਸੀਂ ਆਪ ਆ ਗਏ, ਸਵਾਰੀਆਂ ਵੀ ਆ ਗਈਆਂ, ਹੁਣ ਡਰਾਈਵਰ ਪਤਾ ਨਹੀਂ ਕਿੱਧਰ ਚਲਾ ਗਿਆ। ਬਾਈ, ਕਿੱਧਰ ਗਿਆ ਡਰਾਈਵਰ? ਬੁਲਾਓ ਨਾ। ਅੱਛਾ ਅੱਛਾ, ਉਹ ਡਰਾਈਵਰ ਕੁਛ ਖਾਣ ਪੀਣ ਲੱਗ ਗਿਆ ਤੇ ਤੁਹਾਨੂੰ ਪਤਾ ਵੀ ਡਰਾਈਵਰ ਫਿਰ ਆਪਦਾ ਸਰੀਰ ਸੂਰ ਸੈੱਟ ਕਰਕੇ ਬਹਿੰਦੇ ਆ। ਤੇ ਕਿਉਂਕਿ ਡਰਾਈਵਰ ਕਹਿ ਰਿਹਾ ਵੀ 8 ਘੰਟਿਆਂ ਦੀ ਵਾਟ ਹੈ, ਤੇ ਬਾਕੀ ਦੇਖਦੇ ਆ ਤੇ ਆਪਾਂ ਨੂੰ ਆਪੇ ਹੀ ਪਤਾ ਲੱਗ ਜੂਗਾ। ਆਪਾਂ ਸਮਾਂ ਦੇਖ ਕੇ ਚੱਲਾਂਗੇ ਕਿੰਨੇ ਘੰਟਿਆਂ 'ਚ ਉੱਥੇ ਪਹੁੰਚਦੇ ਆ। ਗੋਬਿੰਦ ਘਾਟ ਦੀ ਕਿੰਨੀ ਕਿੰਨੀ ਸੀਗੀ ਉਹ ਦੂਰੀ? ਗੋਬਿੰਦ ਘਾਟ ਦੀ ਲਗਭਗ ਹੋਊਗੀ ਮਤਲਬ 200, 291 ਸੀ, 273 ਕਿਲੋਮੀਟਰ ਦੂਰੀ ਹੈ। ਉਹ ਆ ਗਿਆ ਡਰਾਈਵਰ। ਓਏ ਆ ਜਾ ਬਈ ਡਰਾਈਵਰ, ਹੁਣ ਤਰਪਾਲ ਪਾਉਣਾ ਕਿ ਕੀ ਹੋ ਗਿਆ? ਚਲਾ ਗਿਆ ਤੂੰ ਗਿਆ ਉਹ?
अरे वो पता नहीं तुम में से एक का डबल हो रखा हो, चढ़े ना, कंप्यूटर ले ही नहीं रहा उसको।
ਅੱਛਾ ਅੱਛਾ ਅੱਛਾ, ਉਹ ਠੀਕ ਕਰਾਣੇ ਗਿਆ ਹੈ।
रजिस्ट्रेशन।
ਉਹਦਾ ਬਾਰਕੋਡ ਨਹੀਂ ਆਇਆ ਅੰਕਲ ਦਾ, ਉਹ ਜਿਹੜਾ ਰਜਿਸਟ੍ਰੇਸ਼ਨ ਕਾਰਡ ਨਹੀਂ ਬਣਿਆ ਸੀਗਾ।
उनका नहीं था ना, मैंने कहा चलो सार का बना लेंगे ग्रीन कार्ड, वो ट्रिप कार्ड, लेकिन एक का पता नहीं जो डबल हो रखा वो ले ही नहीं रहा तुम में से एक।
ਹੂੰ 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 ਹੂੰ
हम में से एक का?
हाँ, अब पता नहीं किसका है लाइन नंबर।
किसका?
ਕਾਰਡ ਬਦਲ ਗਿਆ ਉਹਦਾ, ਉਹਦੇ ਭੀੜ ਚ ਨਾ ਉਹਦਾ ਉਹਦਾ ਕਰਿਆ।
यार उनका एक कार्ड चढ़ नहीं रहा पहले।
वही तो हो।
किसका नहीं चढ़ रहा है नाम तो?
72 नंबर किसका है लास्ट?
72 नंबर, 72 नंबर किसका है लास्ट में?
72 ਨਹੀਂ।
आशीष भाई, 772 है क्या?
ਆਹੀ
इनके साथ तो दो और है। क्या लोग दोबारा मंगवा दूँ?
ਬੂਟੇ ਬੂਟੇ, ਤੇਰੀ ਕੱਲ ਵੀ ਦਿੱਕਤ ਆਈ ਸੀ ਨਾ।
कोई जी, आप आधार कार्ड लेके जाओ, ये मत दिखाना वहाँ।
ਆ ਨਹੀਂ ਵਿਖਾਣਾ उनके ही मैं भेजते
बोला रजिस्ट्रेशन करा दो बस, ये मत बोलना खराब है, ये है, वो है, वो फिर लंबा पंगा डाल देंगे।
ਉਹਨਾਂ ਨੇ ਘੰਟਾ ਲਾ ਦੇਣਾ।
ये इनका चढ़ जाता तो वो मोटे जगह छोड़ देते।
ਹੋਰ ਇਹ ਵੀ ਦਿੱਕਤ ਆ ਜਾਂਦੀ ਹੈ। ਲੈ ਬੂਟੇ ਦਾ ਬਈ ਕਾਰਡ ਰਜਿਸਟ੍ਰੇਸ਼ਨ ਪਹਿਲਾਂ ਕਰਾਉਣ 'ਚ ਵੀ ਦਿੱਕਤ ਹੋਈ ਸੀ ਮਤਲਬ ਹਨਾ, ਕੱਲ ਕਰਾਉਣ 'ਚ ਵੀ ਦਿੱਕਤ ਹੋਈ ਸੀ ਤੇ ਅੱਜ ਵੀ ਇਹਨਾਂ ਕੋਲ ਚੜਿਆ ਨਹੀਂ ਆਨਲਾਈਨ ਤੇ ਦੁਬਾਰੇ ਭੇਜਿਆ ਗਾ। ਦੇਖਦੇ ਹਾਂ ਕੀ ਬਣਦਾ। ਜੇ ਪਹਿਲਾਂ ਦੱਸਿਆ ਹੁੰਦਾ ਇਹਨਾਂ ਨੇ, ਟਾਈਮ ਨਾ ਕਰਿਆ ਹੁੰਦਾ, ਫਿਰ ਪਹਿਲਾਂ ਹੀ ਭੇਜ ਦਿੰਦੇ। ਚਲੋ ਵੀ ਬੈਠੋ।
ਵਾਹਿਗੁਰੂ।
उसका बोतल उसको दे दो।
ਉਸਕਾ ਉਸਕੋ ਨਹੀਂ ਦੇਂਗੇ। ਕਿਵੇਂ ਉਸਕਾ ਉਸਕੋ ਕਰਨ ਵੀ ਲੱਗ ਗਿਆ। ਹੈਲੋ, ਲਓ ਜੀ, ਜੈਕਾਰਾ ਲਾ ਦੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਲੋ ਜੀ, ਫਾਈਨਲੀ ਇੱਥੋਂ ਆਪਾਂ ਨਿਕਲ ਚੁੱਕੇ ਆਂ ਗੋਬਿੰਦ ਘਾਟ ਦੇ ਲਈ ਤੇ ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦੱਸਾਂਗੇ ਕਿੰਨੇ ਟਾਈਮ ਦਾ ਰਸਤਾ ਤੇ ਕਿੰਨੇ ਸਟਾਪ ਆਉਂਦੇ ਆ। ਲਓ ਜੀ, ਅੰਕਲ ਪਵਾ ਰਹੇ ਆ ਤੇਲ। ਤੇਲ ਪਾਣੀ ਜ਼ਰੂਰੀ ਹੈ ਗੱਡੀ ਦੇ ਵਿੱਚ। ਪਾਣੀ ਇਹਨਾਂ ਨੇ ਚੈੱਕ ਕਰ ਲਿਆ, ਤੇਲ ਮੈਨੂੰ ਲੱਗਦਾ ਘੱਟ ਸੀ, ਤੇਲ ਪਵਾ ਰਹੇ ਆ। ਲਓ ਜੀ, ਤੇਲ ਪਾਣੀ ਪਵਾ ਲਿਆ ਤੇ ਨਿਕਲ ਚੁੱਕੇ ਆ। ਇੱਧਰ ਹੈਗਾ ਗਾ ਰਿਸ਼ੀਕੇਸ਼ ਦਾ ਗੁਰੂ ਘਰ, ਜਿੱਥੇ ਆਪਾਂ ਰਾਤ ਨੂੰ ਸਟੇ ਕਰੀ ਸੀ। ਤੇ ਨਿਕਲਦੇ ਆ ਜੀ, ਸਾਹਮਣੇ ਪਹਾੜ ਦਿਖ ਰਿਹਾ। ਜੈਕਾਰਾ ਲਾ ਦਿਓ ਬਈ, ਬੋਲੇ ਸੋ ਨਿਹਾਲ। ਸਮਾਂ ਹੋ ਗਿਆ ਜੀ 5:45, 5 ਕੁ ਮਿੰਟ ਹੀ ਰਹਿ ਗਏ ਨਾ, ਦੇਖਦੇ ਆ ਬਾਕੀ। ਲਓ ਜੀ, ਪਹਾੜ ਆਉਣੇ ਸ਼ੁਰੂ ਹੋ ਗਏ ਤੇ ਆਹ ਤੁਸੀਂ ਦੇਖ ਸਕਦੇ ਹੋ। ਸਾਨੂੰ ਤੁਰਿਆਂ ਨੂੰ ਤਕਰੀਬਨ 15 ਕੁ ਮਿੰਟ ਹੋ ਗਏ। 6 ਕੁ ਵਜੇ ਦੇ ਲਗਭਗ ਅਸੀਂ ਨਿਕਲੇ ਸੀ ਰਿਸ਼ੀਕੇਸ਼ ਤੋਂ ਤੇ ਦੇਖਦੇ ਹਾਂ ਪਹਾੜ ਦਿਸਣੇ ਸ਼ੁਰੂ ਹੋ ਗਏ। ਇਹ ਤਾਂ ਹਾਲੇ ਕੱਚੇ ਪਹਾੜ ਆ, ਅੱਗੇ ਅੱਗੇ ਆਉਣਗੇ ਵਧੀਆ ਪਹਾੜ। ਬਲੌਗ ਦੇ ਨਾਲ ਬਣੇ ਰਹੋ, ਸਾਰਾ ਬਲੌਗ ਤੁਹਾਨੂੰ ਦਿਖਾਵਾਂਗੇ। ਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਲਓ ਜੀ, ਪਹਿਲੇ ਲੰਗਰ ਤੇ ਸਟਾਪ ਕਰਤਾ ਤੇ ਪਹਿਲਾ ਲੰਗਰ ਆ ਗਿਆ। ਕਿਹੜਾ ਪਿੰਡ ਹੈ ਇਹ?
चाय पानी।
चाय पानी तो पियेंगे?
चाय पकौड़ी।
चाय पकौड़ा तो खाएंगे।
लंगर।
ये कौन सा पिंड, कौन सा है गाँव?
कुटियाला, कुटियाला।
है
Kutiala road.
Kutiala.
Kutiala.
Kutiala road.
Kutiala road है, रोड नहीं, कुटियाला ਪਿੰਡ ਹੀ है, गाँव है।
ਯਾਰ, ਇੱਥੋਂ 9 ਕਿਲੋਮੀਟਰ ਪਿਆ ਜੀ।
ਅੱਛਾ, ਠੀਕ ਹੈ। ਆਪਾਂ ਨੂੰ ਚੱਲਿਆਂ ਨੂੰ ਹੋ ਗਿਆ ਲਗਭਗ ਘੰਟਾ,
ਪਕੌੜੇ ਚੱਲ ਲੰਗਰ ਵੀਰ ਜੀ, ਆ ਜਾਓ।
ਬਾਟੂ ਘੰਟਾ ਹੋ ਗਿਆ ਸਹੀ।
ਹੋ ਗਿਆ ਟਾਈਮ ਨਾਲ। ਛਕ ਲਓ ਚਾਹ ਪਕੌੜੇ, ਬਾਅਦ ਵਿੱਚ ਜਾਇਆ ਜਾਣਾ। ਮੇਰਾ ਬਰਤਨ ਗਲਾਸ ਬਾਟੀ ਸੌ ਚਾਹ ਪਕੌੜੇ। ਇੱਧਰ ਜਾ ਵੀਰ ਜੀ, ਅੰਦਰ ਬਣੇ ਵਾ। ਲੈ ਲਓ ਬਰਤਨ, ਛਕ ਲਓ ਚਾਹ ਪਕੌੜੇ। ਬਾਕੀ ਚੱਕਰਾਂ ਤੋਂ ਇੱਧਰ ਵੀਰ ਜੀ, ਬਾਈ ਜੀ, ਅੰਦਰ ਬਣੇ ਬਰਤਨ। ਗੁਰੂ ਕਾ ਲੰਗਰ ਛਕੋ, ਭਾਈ ਚਾਹ ਪਕੌੜੇ ਸੇਵਾ ਹਰ ਸਾਲ ਚੱਲਦੀ ਹੈ। ਮਿਲਿਆ ਪਕੌੜੇ ਇਹ ਮਈ ਤੋਂ ਲੈ ਕੇ ਚੱਲ ਅਕਤੂਬਰ ਤੱਕ। 1 ਵਜੇ ਲੈ ਲਾ। ਜਿਹੜਾ ਯਾਤਰਾ ਹੁਣ ਚੱਲ ਗੁਰੂ ਕੇ ਬਾਅਦ ਭਾਈ ਜੋ ਤੁਹਾਡੇ ਨਾਲ ਸੇਵਾ ਸਫਲੀ ਲੰਗਰ ਪਾਸੇ ਪ੍ਰੇਮ। ਮੇਜ਼ ਤੇ ਬੈਠ ਜਾਓ। ਉਹ ਮੇਜ਼ ਤੇ ਬਹਿ ਜਾਓ, ਬੈਠਣਾ ਮੇਜ਼ ਤੇ ਬਹਿ ਜਾਓ। ਬਰਤਨ ਬਰਤਨ ਲੈ ਲਓ, ਮੇਜ਼ ਤੇ ਬਹਿ ਜਾਓ। ਤੇ ਪਕੌੜੇ ਪਾ ਮੁੰਡੇ ਪਾ ਅੰਦਰ ਪਾਇਆ ਪਹਿਲਾਂ।
ਲਿਆਓ ਜੀ।
ਸੋ ਆਜ ਵੀ ਚੱਲ ਬੜ ਪਕੌੜੇ ਪੁੱਤ ਸਭ ਲੋਕ ਗਰਮ ਪਕੌੜੇ ਚੱਲਾਂਗੇ।
ਓਏ ਹੋਏ, ਗਲਾਸ ਹੀ ਗੰਦਾ ਆ ਗਿਆ।
ਪੰਮੇ ਚੱਲ ਦੇ ਓਏ।
ਆਹ ਗਲਾਸ ਹੀ ਬੇਕਾਰ ਆ।
ਆ ਥੋੜੀ ਪਾਇਆ ਫਟ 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 ਖੜ ਗਏ ਹੋ ਗਏ ਬੱਚੇ ਥੋੜੀ। ਗੁਰ ਕਾ ਲੰਗਰ ਛਕੋ ਜੀ, ਗਰਮ ਗਰਮ ਪਕੌੜੇ ਚਾਹ ਪੁੱਤ ਲੈ ਲਓ ਬਰਤਨ ਬਾਟੀ ਗਲਾਸ। ਇਹ ਲੰਗਰ ਆਪਾਂ ਚੱਲਦੇ ਆ ਮਈ ਤੋਂ ਅਕਤੂਬਰ ਤੱਕ। ਆ ਜੀ ਬੈਠ ਆ ਜਾਣਾ ਬਾਈ।
ਲੰਗਰ ਪਾਣੀ ਛਕ ਰਹੇ ਆ ਜੀ, ਚਾਹ ਪਕੌੜੇ ਦਾ ਲੰਗਰ। ਪਹਿਲਾ ਲੰਗਰ ਆਇਆ ਜੀ ਇਹ। ਲਗਭਗ ਹੋ ਗਿਆ ਸਾਨੂੰ 1 ਘੰਟਾ ਹੋ ਗਿਆ ਬੂਟੇ, ਹਨਾ? 1 ਘੰਟਾ ਹੋ ਗਿਆ ਚੱਲਿਆਂ ਨੂੰ ਤੇ 8-9 ਘੰਟਿਆਂ ਦੀ ਬਾਟ ਹੈ। ਦੇਖਦੇ ਆਂ ਬਾਕੀ ਲੰਗਰ ਪਾਣੀ ਛਕਦੇ ਆਂ ਕਿਰਾਂ।
ਸੰਗਤ ਬਹੁਤ ਬਹੁਤ ਧੰਨਵਾਦ, ਖੁਸ਼ੀਆਂ ਬਖਸ਼ੇ ਪਾਤਸ਼ਾਹ। ਉਹ ਲੰਗਰ ਬਾਤੇ ਬਾਈ ਜੀ ਭਾਈ ਬੇਅੰਤ ਮੈਂ ਧੰਨਵਾਦ ਜੀ, ਪ੍ਰਵਾਨ ਕਰੇਗੇ ਲੰਗਰ ਹਰ ਸਾਲ। ਪੰਮੇ ਕਰਦੇ ਫੋਟੋ, ਪੰਮੇ ਫੋਟੋ ਕਰਦੇ ਫੋਟੋ। ਹਾਂ ਮੈਂ ਕਟਵਾ ਦੇ। ਹਾਂਜੀ ਧੰਨਵਾਦ ਲੰਗਰ ਬਾਤੇ ਬੇਅੰਤ ਸਿਆ ਧੰਨਵਾਦ ਜੀ, ਪ੍ਰਵਾਨ ਕਰੇ ਮਾਲਕ। ਛਕੋ ਭਾਈ ਪਕੌੜੇ ਚਾਹ ਹੋਰ ਬੇਅੰਤ ਮਾਇਆ ਅਰਦਾਸ ਕਰਾਂ ਧੰਨਵਾਦ। ਛੋਟੀ ਸਦੀ ਸਿਖਾਇਆ ਤੁਹਾਨੂੰ ਸਫਲੇ ਜੋ ਸੇਵਾ ਕਰਦੇ ਭਾਈ ਸਤਿਗੁਰੂ ਕਰਦੇ ਪ੍ਰੇਮ ਇਹ ਲੰਗਰ ਗੁਰੂ ਦੀ ਕਿਰਪਾ ਨਾਲ ਹਰ ਸਾਲ ਥੋੜਾ ਟਾਈਮ ਚੱਲਦੇ ਆ।
ਕੁਰੜ ਪਿੰਡ ਬਰਨਾਲਾ ਨੇ ਲਾਇਆ ਜੀ। ਪਿਛਲੇ 20 ਮਈ ਤੋਂ ਲੈ ਕੇ 10 ਅਕਤੂਬਰ ਤੱਕ ਲੰਗਰ ਚੱਲਦਾ ਜੀ। ਇਹ ਪਹਿਲਾ ਲੰਗਰ ਆਇਆ।
ਪੰਜ ਯਾਤਰਾ ਖੁੱਲ੍ਹਦੀ ਹੈ, ਪੰਜੇ ਮਹੀਨੇ ਸੇਵਾ ਚੱਲਦੀ ਹੈ ਗੁਰੂ ਦੀ ਕਿਰਪਾ। ਧੰਨਵਾਦ ਜੀ, ਪ੍ਰਵਾਨ ਕਰੇ ਮਾਲਕ। ਸੰਗਤ ਦਾ ਬਹੁਤ ਬਹੁਤ ਧੰਨਵਾਦ, ਖੁਸ਼ੀਆਂ ਬਖਸ਼ੇ ਪਾਤਸ਼ਾਹ। ਆਪਣੇ ਪਿੱਛੇ ਆਪ ਪੜਨਾ ਕਰ ਤੁਹਾਨੂੰ ਖੁਸ਼ੀਆਂ ਬਖਸ਼ਣ ਯਾਤਰਾ ਸਫਲ ਕਰਨ ਤੁਹਾਡੇ ਮਨ ਦੀ ਮੁਰਾਦ ਪੂਰੀ ਕਰਨ।
ਚੱਲੀਏ ਬਾਈ। ਹਾਂ ਹਾਂ। ਲਓ ਜੀ, ਲੰਗਰ ਪਾਣੀ ਛਕ ਕੇ ਆਪਾਂ ਚੱਲ ਪਏ ਆ। ਪਹਿਲਾਂ ਟੰਡਿਆਰਾ ਆਊਗਾ, ਹੁਣ ਫੇਰ ਆਊਗਾ ਦੀਪਨਗਰ, ਹੈ ਨਾ?
पहले तीन धारा,
ਤੀਨ ਦਾਰਾ, ਫਿਰ ਅੱਗੇ ਫਿਰ ਆਏਗਾ ਦੀਪ ਪ੍ਰਯਾਗ, ਦੀਪ, ਓਕੇ, ਫਿਰ ਸ਼੍ਰੀਨਗਰ, ਫਿਰ श्रीनगर आएगा।
फिर प्रयाग, फिर श्रीनगर, फिर रुद्रप्रयाग।
हाँ, ओके। फिर तो 8 घंटे लग जाएंगे ना अभी?
8 9 8 9।
हाँ, 8-9 घंटे लग जाएंगे। ये हमारे ਸਾਡੇ ਡਰਾਈਵਰ ਹੈ ਜੀ।
ਬੰਦਿਆਂ ਦੇ ਸਹਾਰੇ ਦਾ ਕਿਸੇ ਦੇ ਸਹਾਰੇ ਆਪਦੇ ਸਹਾਰੇ।